ਇੱਕ ਪਾਸੇ ਜਿੱਥੇ ਦੁਸ਼ਹਿਰੇ ਵਾਲੇ ਦਿਨ ਪੂਰੇ ਭਾਰਤ ਦੇ ਵਿੱਚ ਲੋਕ ਰਾਵਣ ਦੇ ਨਾਲ-ਨਾਲ ਕੁੰਭਕਰਨ ਤੇ ਮੇਘਨਾਥ ਦੇ ਪੁਤਲੇ ਸਾੜਦੇ ਨੇ, ਤਾਂ ਦੂਜੇ ਪਾਸੇ ਪੰਜਾਬ ਦੇ ਹਲਕਾ ਪਾਇਲ ਦੇ ਵਿੱਚ ਚਾਰ ਵੇਦਾਂ ਦੇ ਗਿਆਤਾ ਰਾਵਣ ਨੂੰ ਸਾੜਿਆ ਨਹੀਂ ਜਾਂਦਾ, ਬਲਕਿ ਉਸ ਦੀ ਪੂਜਾ ਕੀਤੀ ਜਾਂਦੀ ਹੈ ਤੇ ਇਹ ਪੂਜਾ ਸਾਰਾ ਦਿਨ ਚੱਲਦੀ ਹੈ। ਤੇ ਜਾਣਕਾਰਾਂ ਦੀ ਮੰਨੀਏ ਤਾਂ ਇਹ ਪ੍ਰਥਾ ਅਠਾਰਾਂ ਸੌ ਪੈਂਤੀ ਤੋਂ ਚੱਲਦੀ ਆ ਰਹੀ ਹੈ, ਜਿਸ ਨੂੰ ਦੁਬੇ ਬਰਾਦਰੀ ਦੇ ਲੋਕ ਨਿਭਾਉਂਦੇ ਆ ਰਹੇ ਨੇ ਤੇ ਇਸ ਬਰਾਦਰੀ ਦੇ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਰਾਮਲੀਲਾ ਤੇ ਦੁਸ਼ਹਿਰੇ ਦਾ ਆਯੋਜਨ ਕਰਦੇ ਨੇ।
ਜੀ, ਇਹ ਮੇਨ ਸ਼੍ਰੀ ਰਾਮ ਮੰਦਿਰ ਪਾਇਲ ਹੈ ਜੀ, ਰਾਮ ਜੀ ਦਾ ਮੰਦਿਰ, ਜੋ ਕਿ ਸਾਡੇ ਬਜ਼ੁਰਗਾਂ ਨੇ ਦੋ ਸੌ ਸਾਲ ਪਹਿਲਾਂ ਇੱਥੇ ਸਥਾਪਨਾ ਕੀਤੀ ਸੀ। ਠੀਕ ਹੈ ਜੀ। ਉਸੇ ਤਰ੍ਹਾਂ ਇੱਥੇ ਪ੍ਰਾਚੀਨ ਕਾਲ ਤੋਂ ਹੀ ਅਸੀਂ ਰਾਵਣ ਜੀ ਦੀ ਵੀ ਪੂਜਾ ਕਰਦੇ ਹਾਂ, ਜੋ ਸਾਡਾ ਪਰਿਵਾਰ ਨਿਰੰਤਰ ਹਰ ਸਾਲ ਰਾਵਣ ਜੀ ਦੀ ਪੂਜਾ ਕਰਦਾ ਹੈ।
ਕਾਰਨ ਕੀ ਹੈ, ਕਿੱਦਾਂ ਸ਼ੁਰੂ ਕੀਤੀ ਸੀ ਪੂਜਾ, ਕਿੱਦਾਂ ਸ਼ੁਰੂ?
ਸਰ, ਪੂਜਾ ਜੋ ਸਾਡੇ ਬਜ਼ੁਰਗਾਂ ਨੇ ਸਰ ਸਾਨੂੰ ਇੱਕ ਸਿੱਖਿਆ ਇਹ ਵੀ ਦਿੱਤੀ ਹੈ ਕਿ ਬਿ- ਬਿਲਕੁਲ ਰਾਵਣ ਜੀ, ਜੇ ਆਪਾਂ ਇੱਕ ਗੱਲ ਕਰੀਏ, ਇੱਕ ਜੋ ਉਹਨਾਂ ਨੇ ਜੋ ਉਹਨਾਂ ਨੇ ਕਰਮ ਕੀਤਾ, ਜੋ ਉਹਨਾਂ ਨੇ ਗਲਤੀ ਕੀਤੀ, ਜੋ ਨੀਅਤ ਹੋ ਰੱਖੀ ਸੀ, ਉਹਨਾਂ ਦੀ ਸਜ਼ਾ ਪ੍ਰਭੂ ਰਾਮ ਨੇ ਦਿੱਤੀ। ਪਰ ਦੂਜੇ ਪਾਸੇ ਰਾਵਣ ਜੀ ਇੱਕ ਮਹਾਤਮਨ ਵੀ ਸੀ, ਇੱਕ ਬ੍ਰਾਹਮਣ ਸੀ, ਜਿਨ੍ਹਾਂ ਦੇ ਚਾਰੋਂ ਵੇਦ ਕੰਠ ਸੀਗੇ। ਠੀਕ ਹੈ ਨਾ ਜੀ। ਦੂਜੇ ਪਾਸੇ ਅਸੀਂ ਇਹ ਵੀ ਗੱਲ ਕਰਦੇ ਹਾਂ ਕਿ ਇੱਕ ਨਕਾਰਾਤਮਕ ਕਰਕੇ ਜੋ ਉਹਨਾਂ ਦਾ ਇੱਕ ਭਗਤੀ ਸ਼ੈਲੀ ਹੈ, ਉਹਨੂੰ ਨਾ ਲੁਕੋਇਆ ਜਾਵੇ। ਠੀਕ ਹੈ ਜੀ। ਉਹ ਐਨੇ ਭੋਲੇਨਾਥ ਦੇ ਐਨੇ ਉੱਚ ਕੋਟੀ ਦੇ ਭਗਤ ਸੀ, ਜੋ ਸ਼ਿਵਲਿੰਗ ਚੱਕ ਕੇ ਆਪਣੇ ਮੱਥੇ ਤੇ ਲਗਾ ਲੈਂਦੇ ਸੀ, ਤਾਂ ਉਹਨਾਂ ਵਰਗਾ ਵੀ ਉਹਨਾਂ ਵਰਗਾ ਵੀ ਵੇਦ ਗਿਆਤਾ ਵੀ ਕੌਣ ਹੋ ਜਾਊਗਾ ਜੀ।
ਰਾਵਣ ਦੇ ਪ੍ਰਤੀ ਜਿੱਥੇ ਲੋਕਾਂ ਦੇ ਵਿੱਚ ਗੁੱਸੇ ਦੀ ਭਾਵਨਾ ਰਹਿੰਦੀ ਹੈ, ਤਾਂ ਉੱਥੇ ਹੀ ਪਾਇਲ ਦੀ ਰਹਿਣ ਵਾਲੀ ਇੱਕ ਟੀਚਰ ਪ੍ਰਿਆ ਦਾ ਇਹ ਕਹਿਣਾ ਹੈ ਕਿ ਬੀਤੇ ਅਠਾਰਾਂ ਸਾਲਾਂ ਤੋਂ ਉਹ ਰਾਵਣ ਨੂੰ ਆਪਣਾ ਭਰਾ ਮੰਨਦੀ ਹੈ ਤੇ ਰੱਖੜੀ ਤੱਕ ਬੰਨ੍ਹਦੀ ਹੈ।
ਮੈਂ ਅਠਾਰਾਂ ਸਾਲ ਤੋਂ ਇਹਨਾਂ ਨੂੰ ਰੱਖੜੀ ਬੰਨ੍ਹੀ ਆ। ਜਦੋਂ ਜਾਣੀ ਕਿ ਮੈਨੂੰ ਸੁਪਨੇ ਵਿੱਚ ਇਹਨਾਂ ਦੇ ਦਰਸ਼ਨ ਹੋਏ ਸੀਗੇ, ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਭਰਾ ਹੀ ਮੰਨਿਆ।
ਤੇ ਕਾਰਨ ਕੀ ਰਿਹਾ ਉਸਦਾ, ਕਿਸ ਤਰੀਕੇ ਨਾਲ ਦਰਸ਼ਨ?
ਉਹ ਜੀ ਜਦੋਂ ਆਪਣੇ ਇਹ ਨਵੇਂ ਰੀਨਿਊ ਕਰਵਾ ਰਹੇ ਸੀ ਇਹਨਾਂ ਦੀ ਪ੍ਰਤਿਮਾ ਨੂੰ, ਤਾਂ ਮੈਨੂੰ ਸੁਪਨਾ ਆਇਆ ਸੀ ਇਹਨਾਂ ਦੇ ਪੇਟ ਦੀ ਸਾਈਡ 'ਤੇ ਸੀਮਟ ਵਗੈਰਾ ਨਹੀਂ ਲੱਗਿਆ ਹੋਇਆ। ਔਰ ਜਦੋਂ ਮੈਂ ਆਪਣੀ ਫੈਮਿਲੀ ਨੂੰ ਦੱਸਿਆ ਤਾਂ ਉਹਨਾਂ ਨੇ ਕਿਹਾ ਕਿ ਕੋਈ ਨਾ, ਜਾ ਕੇ ਉੱਧਰ ਦੇਖ ਕੇ ਆ, ਕਿਆ ਪਤਾ ਤੇਰੇ ਤੋਂ ਉਹਨਾਂ ਨੇ ਸੇਵਾ ਲੈਣੀ ਹੋਵੇ। ਔਰ ਜਦੋਂ ਮੈਂ ਆਈ ਔਰ ਜਿਸ ਤਰ੍ਹਾਂ ਮੈਨੂੰ ਸੁਪਨੇ 'ਚ ਦਿਖਿਆ, ਸੇਮ ਵੈਸੇ ਹੀ ਸੀ। ਔਰ ਇੰਨਾ ਵਿਜ਼ੀਬਿਲਟੀ ਦੇ ਵਿੱਚ ਤਾਂ ਨਜ਼ਰ ਆਉਂਦਾ ਅਗਰ ਉਹ ਖੁਦ ਦਿਖਾ ਰਹੇ ਨੇ, ਅਦਰਵਾਈਜ਼ ਮੈਂ ਕਦੇ ਇਹਨਾਂ ਦੀ ਪ੍ਰਤਿਮਾ ਹੀ ਨਹੀਂ ਸੀ ਦੇਖਿਆ, ਨਾ ਹੀ ਤਾਂ ਮੈਨੂੰ ਸੁਪਨਾ ਵੀ ਕਿਤੋਂ ਆਉਣਾ ਸੀ।
ਤੇ ਹੁਣ ਅਠਾਰਾਂ ਸਾਲ ਤੋਂ ਤੁਸੀਂ ਪੂਜਾ ਕਰਦੇ ਆ ਰਹੇ ਹੋ, ਤੇ ਕਦੇ ਕੋਈ ਵਿਸ਼ ਵੀ ਮੰਗੀ ਇਹਨਾਂ ਤੋਂ?
ਹਾਂਜੀ। ਹਾਂਜੀ, ਮੈਂ ਜਿੰਨਾ ਕੁਛ ਮੰਗਦੀ ਹਾਂ ਸਾਰਾ ਕੁਛ ਹੀ ਦਿੰਦੇ ਨੇ, ਹਰ ਵਿਸ਼ ਪੂਰੀ ਹੁੰਦੀ ਆ।
ਕੀ ਗੱਲਬਾਤ ਵੀ ਹੁੰਦੀ ਹੈ ਭੈਣ ਭਰਾ 'ਚ?
ਕਦੇ ਕਦੇ ਸੁਪਨੇ ਆਉਂਦੇ ਆ, ਕਦੇ ਕਦੇ ਯਾਨੀ ਕਿ ਦਿਖ ਰਹੀ ਆ, ਜਿਵੇਂ ਮੈਂ ਸੋਚਦੀ ਹੁੰਦੀ ਆ ਕਿ ਇਹਨਾਂ ਦਾ ਮੈਂ ਤਾਂ ਮੁਕਟ ਵਗੈਰਾ ਸਜਾ ਰਹੀ ਹਾਂ, ਤਾਂ ਉਹ ਸੁਪਨੇ ਦਿਖ ਜਾਂਦੇ ਆ ਮੈਨੂੰ।
ਉਧਰ ਰਾਮਲੀਲਾ ਦੇ ਵਿੱਚ ਰਾਵਣ ਦਾ ਕਿਰਦਾਰ ਨਿਭਾਉਣ ਵਾਲੇ ਸਿੱਖ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਰੁਪਿੰਦਰ ਸਿੰਘ ਰਾਵਣ ਬਾਰੇ ਕੁਝ ਇੰਜ ਬਿਆਨ ਕਰਦੇ ਨੇ।
ਐਕਚੁਅਲੀ ਰਾਵਣ ਦੀ ਪੂਜਾ ਹੋ ਰਹੀ ਹੈ ਸਟਾਰਟਿੰਗ ਤੋਂ ਹੀ, ਅਠਾਰਾਂ ਸੌ ਪੈਂਤੀ ਤੋਂ ਮੰਦਿਰ ਬਣਿਆ ਆ, ਤਦ ਤੋਂ ਹੀ ਹੋ ਰਹੀ ਹੈ ਪੂਜਾ।
ਕਿਉਂਕਿ ਇਹਨਾਂ ਦੀ ਜੋ ਵਿੱਦਿਆ ਸੀ, ਜੋ ਇਹਨਾਂ ਦੇ ਗੁਣ ਸੀ, ਉਹਨਾਂ ਕਾਰਨ ਇਹਨਾਂ ਦੀ ਪੂਜਾ ਹੁੰਦੀ ਹੈ। ਜੋ ਗਲਤੀ ਕੀਤੀ, ਉਹਨਾਂ ਕਾਰਨ ਇਹਨਾਂ ਨੂੰ ਹਲਕੀ ਅਗਨੀ ਦੀ ਬਲੀ ਵੀ ਦਿੱਤੀ ਜਾਂਦੀ ਹੈ। ਜੋ ਹੈ ਜੋ ਇਹਨਾਂ ਦਾ ਪ੍ਰਸ਼ਾਦ ਆ, ਬੱਕਰੇ ਦੀ ਬਲੀ ਤੇ ਸ਼ਰਾਬ ਦੀ ਬੋਤਲ, ਪਹਿਲਾਂ ਮੱਥਾ ਟੇਕਿਆ ਜਾਂਦਾ ਇਹਨਾਂ ਨੂੰ, ਫਿਰ ਅਗਨੀ ਸੰਸਕਾਰ ਹੁੰਦਾ, ਫਿਰ ਦੁਸਹਿਰਾ ਸਮਾਪਨ।
Jagbani ਟੀਵੀ ਲਈ ਵਿਪਨ ਭਾਰਦਵਾਜ ਦੀ ਰਿਪੋਰਟ।